ਝੰਡੀ ਵਾਲੀ ਫੋਟੋ ਕਰਾ ਲਓ, ਝੰਡੀ ਵਾਲੀ ਫੋਟੋ ਕਰਾ ਲਓ ਜੀ।
ਥੋੜਾ ਥੱਲੇ ਰੱਖ, ਥੱਲੇ ਰੱਖ ਥੋੜੀ। ਬਸ। ਇਹ ਸਾਹਿਬ ਇੱਧਰ ਦੇਖਿਓ ਜੀ। ਆ ਦੇਖੋ ਜੀ ਇੱਧਰ। ਆ ਨਾਲ ਨੂੰ ਹੋ ਜਾਓ।
ਇੱਧਰ ਦੇਖਿਓ ਜੀ।
ਇੱਕ ਮਿੰਟ ਦੇਖਿਓ ਇੱਧਰ। ਬਾਬੀ ਜੀ।
ਨਾ ਸਾਰੀ ਗੱਡੀਆਂ ਨਗਰ ਕੌਂਸਲ ਦੀਆਂ ਉੱਪਰ ਆਪ ਦਾ ਜਿਹੜਾ ਹੈ ਪਾਰਟੀ ਦਾ ਸਿੰਬਲ ਲੱਗਿਆ, ਉਸ ਗੱਲ ਦਾ ਜਿਹੜਾ ਲਾਜ਼ਮੀ ਈਓ ਸਾਹਿਬ ਦੇ ਧਿਆਨ।
ਉਹ ਬੋਲ ਲਓ ਤੁਸੀਂ ਤੇ ਦੋ ਮਿੰਟ ਕਹਿ ਕੇ ਹਾਂ।
ਹਾਂ ਹਾਂ, ਠੀਕ ਹੈ ਨਾ? ਹਾਂ, ਦੇਖੋ, ਇਹ ਇਹ ਜਿਹੜਾ ਇਹਨਾਂ ਤੋਂ ਜਿਹੜੇ ਵੀ ਡਿਪਾਰਟਮੈਂਟ ਨੂੰ ਦੇਖਣਾ, ਸੈਨੀਟੇਸ਼ਨ ਜਿਹੜਾ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਹੈ ਉਹਨੂੰ ਦੇਖਣਾ ਚਾਹੀਦੀ ਸੀ। ਇਹ ਨਹੀਂ ਬਰਦਾਸ਼ਤ ਹੋਣਾ ਕਦੇ ਵੀ, ਠੀਕ ਹੈ ਨਾ? ਹਾਂ, ਇਹ ਇੱਕ ਪਾਰਟੀ ਪਾਰਟੀ ਪ੍ਰੋਗਰਾਮ ਥੋੜੀ ਹੈ ਇਹ ਕਿਸੇ ਦਾ।
ਆਪ ਕਦੋਂ ਆਈਆਂ?
ਸਰਕਾਰੀ ਅਧਿਕਾਰੀ ਆਪਣੀ ਕਲਮ ਦੀ ਸਹੀ ਵਰਤੋਂ ਕਰੋ, ਇਹ ਦੇਖਣਾ ਚਾਹੀਦਾ ਸੀਗਾ। ਇਹ ਨਗਰ ਕੌਂਸਲ ਖੰਨਾ ਜਾਂ ਪ੍ਰਧਾਨ ਠੀਕ ਹੈ ਜਾਂ ਜੋ ਵੀ ਹੈ, ਇਹਦੇ 'ਚ ਪਾਰਟੀ ਬਾਜੀ ਦਾ ਕਿਸੇ ਦਾ ਕੋਈ ਸਵਾਲ ਨਹੀਂ ਹੈ, ਠੀਕ ਹੈ ਨਾ? ਹਾਂ, ਇਹ ਕਹਿਣੀ ਆਪਣੀ ਕਹਿਣੀ ਕਥਨੀ ਤੇ ਜਿਹੜਾ ਪੂਰਾ ਚੱਲਣਾ ਚਾਹੀਦਾ।
ਨਗਰ ਕੌਂਸਲ ਇੱਕ ਆਪ ਅੰਦਰ ਚੱਲ ਰਹੀਆਂ ਨਾ।
ਆ ਦੇਖੋ ਥੋੜਾ ਖੁੱਲੋ ਜੀ। ਗੱਲ ਦੇਖਿਓ ਜੀ। ਮੈਂ ਦਿਖਾ ਦਿੰਦਾ ਜਿਹੜਾ ਪੀਐਚਪੀ ਤੋਂ ਵੀ ਗਾਂ ਨਿਕਲ। ਹਾਂ, ਨਹੀਂ ਨਹੀਂ, ਐਮਐਲਏ ਸਾਹਿਬ ਦੇ ਦੋ ਨਾ।
ਸਾਡੇ ਤੇ ਪਰਚਾ ਕਰੋ।
ਹਾਂ, ਮੈਂ ਨਹੀਂ ਹਾਊਸ ਦੇ ਮੈਂਬਰ ਹਾਂ। ਹਲੋ।
ਨਾਗਪਾਲ ਜੀ, ਇਹ ਕੀ ਗੱਲ ਆ?
ਹਲੋ। ਹਲੋ।
ਓਏ ਧੰਨਵਾਦ ਵੀ ਲਿਖੋ ਨਾਲ।
ਨਾ ਨਾ, ਧੰਨਵਾਦ ਆ।
ਨਾਗਪਾਲ ਜੀ, ਇੱਧਰ ਦੇਖੋ ਮਾੜਾ ਜਿਹਾ।
ਨਹੀਂ, ਜੇ ਤੁਸੀਂ ਇਹ ਗੱਲ ਵੀ ਧੰਨਵਾਦ ਵੀ ਲਿਖੋ, ਕੱਟਣ ਲੱਗੇ ਹੋ।
ਧੰਨਵਾਦ, ਧੰਨਵਾਦ। ਹਲੋ।
ਮਾੜੇ ਖੜੇ ਹੋ ਮਾੜਾ ਫਿਰ।
ਪਾਰਟੀ ਪਾਰਟੀ ਦਾ ਵੀ ਕਰਦੇ ਹੋ, ਫਿਰ ਸ਼ਹਿਰ ਦਾ ਮਸਲਾ
ਨਾ, ਹਲੋ।
ਇੱਧਰ ਦੇਖਿਓ ਮਾੜਾ ਜਿਹਾ।
ਆਹ ਕੋਈ ਗੱਲ ਥੋੜੀ ਬਣਦੀ ਹੈ ਯਾਰ।
ਆ
ਪਾਰਟੀ ਨਹੀਂ ਚੱਲ ਸਕਦੀ ਫਿਰ ਲੈ ਕੇ ਜਾਣ। ਇਹ ਥੋੜੀ ਗੱਲ ਹੈ ਯਾਰ।
ਨਹੀਂ ਨਹੀਂ ਨਹੀਂ
ਸੀਐਮ ਸਾਹਿਬ ਦਾ ਬਗੈਰ ਆਵਾਜ਼ ਬਣ ਜੇ ਨਾ ਹੁਣ ਪਾਰਟੀ ਦੇ ਸੀਐਮ ਸਾਹਿਬ ਦੀ ਗੱਲ ਕਰੋ ਜੀ, ਪਾਰਟੀ ਕਰੋ।
ਯਾਰ, ਸੀਐਮ ਪੰਜਾਬ
ਆਹ ਥੋੜੀ ਗੱਲ ਹੈ। ਹੁਣ ਤੱਕ ਕੀ ਕੀ ਲੱਗਿਆ ਰਿਹਾ?
ਗੱਲ ਨਹੀਂ ਪਤਾ ਕੀ ਗੱਲ, ਹੁਣ ਸਾਨੂੰ ਕੀ ਕਹਿ ਕੇ ਗਿਆ।
ਹੁਣ ਤੱਕ ਨਾਗਪਾਲ ਸਾਹਿਬ, ਹੁਣ ਤੱਕ ਕੀ ਕੀ ਲੱਗਿਆ ਰਿਹਾ ਦੱਸੋ ਫਿਰ।
ਨਹੀਂ ਨਹੀਂ, ਸਰਕਾਰ ਮੇਰੀ
ਅਸੀਂ ਕਦੇ ਇਤਰਾਜ਼ ਕਰਿਆ ਕੀ ਗੱਲ ਤੇ?
ਨਹੀਂ।
ਅਸੀਂ ਤਾਂ ਕਦੇ ਵੀ ਇਤਰਾਜ਼ ਨਹੀਂ ਕਰਿਆ ਯਾਰ, ਕਮਾਲ ਕਰਦੇ ਯਾਰ।
ਬਸ ਉਹਦਾ ਲੜਾਈ ਵੀ ਆ ਗਿਆ ਬਿਨਾਂ ਮਤਲਬ ਤੋਂ ਯਾਰ।
ਹੈ ਕਮਾਲ ਕਰ, ਲੜਾਈ ਨੂੰ ਬੋਲਦੇ ਯਾਰ।
ਮੈਂ ਮੈਂ ਤੁਹਾਨੂੰ ਦੱਸਿਆ ਨਹੀਂ ਨਾ, ਕਰ ਦੋ ਆਰਡਰ ਕਰ।
ਭਗਵੰਤ ਮਾਨ ਜਿੰਦਾਬਾਦ!
ਤੂੰ ਕੀ ਦੱਸਿਆ ਸੀ? ਮੈਂ ਦੱਸਦਾ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ!
ਜਿੰਦਾਬਾਦ।
ਸੋਚ ਤੇ।
ਮੇਰੀ
ਕੋਈ ਚੰਗੇ ਕੰਮ ਦੇ ਭੈਣ ਤੋਂ ਗੱਲਾਂ ਮਾਰਦਾ ਮੈਂ ਬਿਨਾਂ ਮਤਲਬ ਦੀਆਂ।
ਹੈਲੋ, ਗਾਲ ਨਹੀਂ ਕੱਢਣੀ।
ਇੱਕ ਵਾਰ ਮੈਂ
ਗਾਲ
ਕਰਦੇ ਕੰਮ ਨੂੰ ਤੁਸੀਂ ਰੋਕਦੇ ਹੋ।
ਗਾਲ ਨਿਕਲੀ ਸਾਹਿਬ ਕੱਢੀ।
ਗੱਡੀ ਕਿਹਨੇ ਆ? ਤੁਸੀਂ ਮਰਜ਼ੀ ਨਾਲ ਤੁਸੀਂ ਗੱਡੀ ਕਿਹਨੇ ਗਾਂਧੀ ਬੋਲ ਰਿਹਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਨਿਕਲ ਗਈ,
ਕੋਈ ਗਾਲ ਨਹੀਂ ਕੱਢੀ, ਕੋਈ ਬੜੇ ਹੋ, ਸਤਿਕਾਰ ਕਰਦੇ ਆ, ਪਰ ਗਾਲ ਨਾ।
ਨਹੀਂ ਸਰਕਾਰ
ਹਾਂ, ਗਾਲ ਵਾਲਾ ਮਤਲਬ ਨਹੀਂ।
ਹਾਂ, ਕੱਢੀ ਆ ਗਾਲ ਪਾਠਕ ਸਾਹਿਬ ਨਿਕਲੀ, ਕੋਈ ਗੱਲ ਨਹੀਂ, ਉਹ ਵੱਖਰੀ ਗੱਲ ਆ।
ਤੁਹਾਡਾ ਵੀ ਸਤਿਕਾਰ ਕਰਦੇ ਆ, ਤੁਹਾਡਾ ਵੀ ਕਰਦੇ ਆ ਸਤਿਕਾਰ, ਤੁਹਾਡਾ ਵੀ ਸਤਿਕਾਰ ਕਰਦੇ ਆ ਅਸੀਂ, ਕੋਈ ਮਾੜੀ ਗੱਲ ਕਹੀ ਆ?
ਆਪਣੀ ਵਪਨ ਬੋਲ ਲੱਗੇ ਲੱਗ ਦਫ਼ਤਰ ਦਾ
ਓ ਯਾਰ, ਇਹ ਗੱਲ ਨਹੀਂ ਹੁੰਦੀ ਯਾਰ। ਆਪਣੀ ਜਾਂ ਆਪਣੀ ਸ਼ੁਭ ਕੰਮ ਦਾ ਮਹੂਰਤ ਕੱਢੀ, ਕਿਸੇ ਨੇ ਨਹੀਂ ਕੱਢੀ।
ਗੱਲ ਬਦਲੋ, ਗੱਲ ਬਦਲੋ,
ਨਹੀਂ ਯਾਰ, ਕਮਾਲ ਕਰਦੀ, ਕਿਸੇ ਨੇ ਨਹੀਂ ਕੱਢੀ। ਆਹ ਕੋਈ ਗੱਲ ਥੋੜੀ ਆ।
ਕਿਉਂ ਲੜਦੇ ਹੋ?
ਅਗਲਾ ਜੀ, ਕਿਸੇ ਨੇ ਨਹੀਂ ਕੱਢੀ ਹੈ।
ਰਹੇ
ਤੁਹਾਡੇ ਜਿਹੜੇ ਕੰਮ ਕਰੇ ਨੇ, ਅਸੀਂ ਕਦੇ ਬੋਲੇ।
ਗਰਮੀ ਜੀ ਹੋਈ ਹੈ ਤੁਹਾਡੀ ਬਈ ਕੀ?
ਦੇਖੋ, ਗਰਮਾ ਗਰਮੀ ਕੋਈ ਨਹੀਂ ਹੋਈ। ਇਹ ਜਿਹੜੀਆਂ ਸਰਕਾਰਾਂ ਨੇ ਨਾ, ਇਹ ਜਦੋਂ ਮਹੂਰਤ ਕਰਦੀਆਂ ਹੁੰਦੀਆਂ ਨੇ, ਸਰਕਾਰਾਂ ਦੇ ਸਟਿੱਕਰ ਵੀ ਲੱਗਦੇ ਹੁੰਦੇ ਨੇ, ਝੰਡੇ ਵੀ ਲੱਗਦੇ ਹੁੰਦੇ ਨੇ। ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਇਹ ਸਟਿੱਕਰ ਪਾੜਨ ਲੱਗੇ ਸਾਡੇ ਐਮ- ਆਪਣੇ ਅਮ, ਕੌਂਸਲਰ ਸਾਹਿਬ ਨੇ ਆ ਕੇ ਸਟਿੱਕਰ ਦੇ ਉੱਪਰ ਪੈਨ ਦੇ ਨਾਲ ਕਾਟਾ ਮਾਰਿਆ, ਉਹਨੂੰ ਪਾੜਿਆ ਪਾੜਿਆ ਉਹਨੂੰ ਆ ਕੇ। ਇਹ ਕੰਮ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਬਾਕੀ ਦਾ ਐਮਐਲਏ ਸਾਹਿਬ ਨੇ ਜਵਾਬ ਦੇ ਹੀ ਦਿੱਤਾ ਸਾਰਾ।
ਉਹ ਇਲਜ਼ਾਮ ਲਾ ਰਹੇ ਨੇ ਕਿ ਗਾਲ ਕੱਢੀ ਸੀ।
ਨਹੀਂ ਨਹੀਂ, ਕੋਈ ਮੈਂ ਗੱਲ ਨਹੀਂ ਕੱਢੀ।
ਨਹੀਂ, ਸਟਿੱਕਰ ਕਿ- ਕਿਸ ਚੀਜ਼ ਦਾ ਲਾ ਰਹੇ ਸੀ? ਮੁੱਖ ਮੰਤਰੀ ਸਾਹਿਬ ਦੇ ਕਾਟਾ ਮਾਰੇ?
ਨਹੀਂ, ਜਿਹੜਾ ਦੇਖੋ, ਪਾਰਟੀਆਂ ਦੇ ਸਟਿੱਕਰ ਲੱਗਦੇ ਹੀ ਹੁੰਦੇ ਨੇ। ਜਦੋਂ ਉਹਨਾਂ ਨੇ ਉਦਘਾਟਨ ਕਰਨੇ ਨੇ, ਹੋਰ ਕਿਹਦੇ ਲੱਗਣਗੇ? ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ, ਸਟਿੱਕਰ ਤਾਂ ਉਹਨਾਂ ਦੇ ਹੀ ਲੱਗਣੇ ਹੁੰਦੇ।
ਇਹਨਾਂ ਦਾ ਕੁਛ ਨਹੀਂ ਵੀ ਮੁੱਖ ਮੰਤਰੀ ਸਾਹਿਬ ਦੇ ਸਟਿੱਕਰ ਕਿਉਂ ਲਾਇਆ ਇਹਨਾਂ ਨੇ? ਵੀ ਵੀ ਮੁੱਖ ਮੰਤਰੀ ਦਾ ਕਿਉਂ ਲਾਇਆ ਸਟਿੱਕਰ?
ਹਾਂਜੀ, ਹਾਂ, ਮੈਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਲਾਇਆ।
ਹੂੰ।
ਇਸ ਗੱਲ ਤੇ ਸਾਰੇ ਇਕੱਠੇ ਹੋ ਕੇ ਬਹਿਸ ਕਰਦੇ ਨੇ। ਮਾੜੀ ਗੱਲ ਹੈ ਇਹਨਾਂ ਵਾਸਤੇ।
ਉਹ ਪੋਸਟਰ ਜਿਹਦੇ ਕਾਟੇ ਮਾਰੇ ਨੇ ਤੇ ਰੌਲਾ ਵੀ ਪਿਆ, ਤੇ ਕੀ ਗੱਲ ਸੀ ਇਹ?
ਦੇਖੋ, ਕੀ ਗੱਲ ਹੈ ਕਿ ਅਹ, ਬਾਹਰ ਕੀ ਗੱਲ ਹੋਈ ਹੈ, ਉਸ ਗੱਲ ਨੂੰ ਕੀ ਤੂਲ ਦਿੱਤਾ ਜਾ ਰਿਹਾ, ਉਹ ਮੈਨੂੰ ਨਹੀਂ ਪਤਾ ਹਜੇ। ਮੈਨੂੰ ਕੋਈ ਦੱਸ ਰਿਹਾ, ਕੋਈ ਕੀ ਗੱਲ ਕਹਿ ਰਿਹਾ। ਐਕਚੁਅਲੀ ਕੀ ਗੱਲ ਹੈ ਕਿ ਜਦੋਂ ਅਸੀਂ ਉਹ ਤਸਵੀਰ ਖਿਚਾ ਰਹੇ ਸੀਗੇ, ਬੜਾ ਖੁਸ਼ਨੁਮਾ ਮਾਹੌਲ ਸੀਗਾ, ਸਾਰਿਆਂ ਨੂੰ ਹੁੰਦੀ ਹੈ ਸ਼ਹਿਰ ਦੀ ਤਰੱਕੀ ਦੇ ਲਈ। ਤਾਂ ਜਦੋਂ ਮੈਂ ਉਹਦੇ ਤੇ ਇੱਕ ਪੋਸਟਰ ਦੇਖਿਆ, ਮੈਂ ਬੜੇ ਪਰਦੇ ਦੇ ਨਾਲ ਈਓ ਸਾਹਿਬ ਤੇ ਪ੍ਰਧਾਨ ਨਗਰ ਕੌਂਸਲ ਖੰਨਾ ਦੇ ਧਿਆਨ ਚ ਲਿਆ ਕਿ ਸੈਨੀਟੇਸ਼ਨ ਵਿਭਾਗ ਨੂੰ ਇਸ ਗੱਲ ਦਾ ਅੰਦਾਜ਼ਾ ਹੋਣਾ ਚਾਹੀਦਾ ਸੀਗਾ ਕਿ ਜਿਹੜੇ ਵੀ ਸਟਿੱਕਰ ਇਹਦੇ ਤੇ ਲੱਗੇ ਨੇ, ਉਹਦੇ ਤੇ ਮੁੱਖ ਮੰਤਰੀ ਸਾਹਿਬ ਜਾਂ ਐਮਐਲਏ ਸਾਹਿਬ ਦੀ ਫੋਟੋ ਲੱਗੀ ਹੈ ਤਾਂ ਨਗਰ ਕੌਂਸਲ ਦਾ ਜ਼ਿਕਰ ਹੋਣਾ ਚਾਹੀਦਾ ਸੀ। ਮੁੱਖ ਮੰਤਰੀ ਤੇ ਐਮਐਲਏ ਸਾਹਿਬ ਦੀਆਂ ਭਾਵੇਂ ਦੋ ਦੋ ਫੋਟੋਆਂ ਲਾ ਦਿਓ, ਉਹ ਇੱਕ ਅਲੱਗ ਮਸਲਾ, ਬਟ ਉੱਪਰ ਆਮ ਆਦਮੀ ਪਾਰਟੀ ਦਾ ਸਿੰਬਲ ਔਰ ਆਮ ਆਦਮੀ ਪਾਰਟੀ ਦਾ ਨਾਮ ਲਿਖਿਆ ਹੋਇਆ ਵੀ ਇਹ ਸਰਕਾਰੀ ਚੀਜ਼ ਤੇ ਨਹੀਂ ਹੋਣਾ ਚਾਹੀਦਾ, ਵੀ ਅੱਗੇ ਤੋਂ ਬਾਅਦ ਇਸ ਗੱਲ ਦਾ ਧਿਆਨ ਰੱਖੋ। ਔਰ ਮੈਨੂੰ ਨਹੀਂ ਲੱਗਦਾ ਵੀ ਉਹ ਗੱਲ ਸਾਡੇ ਇੰਨੀ ਭੀੜ 'ਚ ਵੀ ਤੀਸਰੇ ਤੋਂ ਚੌਥੇ ਗੱਲ ਨੂੰ ਬੰਦੇ ਨੂੰ ਪਤਾ ਲੱਗਿਆ। ਤਾਂ ਪਾਠਕ ਸਾਹਿਬ ਨੇ ਪੁੱਛ ਲਿਆ ਵੀ ਕੀ ਗੱਲ ਹੋ ਗਈ। ਮੈਂ ਕਿਹਾ ਵੀ ਆਹ ਗੱਲ ਹੈ, ਵੀ ਚਲੋ ਅਸੀਂ ਮੈਂ ਇਹਨਾਂ ਨੂੰ ਪਰਦੇ ਦਾ। ਤਾਂ ਉਹਨਾਂ ਨੇ ਬੜਾ ਜਜ਼ਬਾਤੀ ਹੋ ਕੇ ਭੜਕਾਉਣ ਦੀ ਜਿਹੜਾ ਹੈ ਕੋਸ਼ਿਸ਼ ਕੀਤੀ ਵੀ ਇਹ ਤਾਂ ਨਹੀਂ ਨਹੀਂ ਨਾ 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 ਸੁਣੋ ਨਾ, ਸੁਣ, ਨਾ ਨਾ ਨਾ
ਨਹੀਂ, ਉਹਨਾਂ ਕਹੇ ਵੀ ਇੱਕ ਤਾਂ ਕਾਟੇ ਮਾਰੇ, ਇੱਕ ਤੇ ਇੱਕ ਸਟਿੱਕਰ ਲਾਇਆ ਗਿਆ।
ਇੱਕ ਆਮ ਆਦਮੀ ਪਾਰਟੀ ਦੀ ਵੀ ਇਹਨਾਂ ਤੋਂ ਤਰੱਕੀਆਂ ਨਹੀਂ ਬਰਦਾਸ਼ਤ
ਸੁਣੋ, ਸੁਣੋ ਮੇਰੀ ਗੱਲ, ਆਏ ਹਾਏ, ਸੁਣੋ ਮੇਰੀ ਗੱਲ, ਮੇਰੀ।
ਗੱਲ ਤੁਸੀਂ ਆਪਣੀ ਗੱਲ ਜਿਹੜਾ ਜਿਹੜੀ ਗੱਲ ਤਾਂ ਫਿਰ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਜਿਹਦੀ ਵੀ ਪਾਰਟੀ ਹੁੰਦੀ ਆ, ਉਹ ਤਾਂ ਆਪਣਾ ਨਾਮ ਕਰਦੀ ਹੁੰਦੀ ਆ, ਇਹ ਨਹੀਂ ਕੋਈ ਹਟਾ ਸਕਦਾ ਇਹਨੂੰ।
ਵੀ ਮੁੱਖ ਮੰਤਰੀ ਦੀ ਫੋਟੋ ਕਿਉਂ ਹੈ ਵੀ ਇਹ ਕੁਐਸਚਨ।
ਮੈਂ ਕਿਹਾ ਇਹ ਗੱਲ ਨਹੀਂ ਹੈ ਕਿ ਕੋਈ ਨਹੀਂ ਹਟਾ ਸਕਦਾ, ਠੀਕ ਹੈ ਨਾ, ਵੀ ਆਲੋ ਹਟਾਉਣ ਵਾਲੇ ਤਾਂ ਹਟਾ ਦਿੰਦੇ ਨੇ, ਵੀ ਆਪਾਂ ਮੁੱਖ ਮੰਤਰੀ ਸਾਹਿਬ ਦੀ ਨਹੀਂ ਹਟਾ ਸਕਦੇ, ਐਮਐਲਏ ਸਾਹਿਬ ਦੀ ਨਹੀਂ ਹਟਾ ਸਕਦੇ, ਪਰ ਮੈਂ ਸਰਕਾਰੀ ਚੀਜ਼ ਤੇ ਜਿਹੜਾ ਹੈ ਵੀ ਜੇ ਪਾਰਟੀ ਦਾ ਨਾਮ ਜਾਂ ਸਿੰਬਲ ਹੈ, ਵੀ ਮੈਂ ਨਗਰ ਕੌਂਸਲ ਦਾ ਮੈਂਬਰ ਆ, ਵੀ ਮੈਂ ਇਹ ਕਰ ਸਕਦਾ, ਵੀ ਜੇ ਤੁਸੀਂ ਕਾਰਵਾਈ ਕਰਾਣੀ ਕਰਾ ਲਓ, ਆਲੋ ਮੈਂ ਕਰਤਾ। ਨਾ ਮੁੱਖ ਮੰਤਰੀ ਸਾਹਿਬ ਦੀ ਫੋਟੋ ਛੇੜੀ, ਨਾ ਐਮਐਲਏ ਸਾਹਿਬ ਦੀ, ਨਾ ਉਹਦੇ ਤੇ ਲਿਖਿਆ। ਮੈਂ ਤਾਂ ਪੂਰਾ ਪੜ੍ਹਿਆ ਵੀ ਨਹੀਂ, ਮੈਂ ਤਾਂ ਇਹ ਦੇਖਿਆ ਵੀ ਨਗਰ ਕੌਂਸਲ ਖੰਨਾ ਜਾਂ ਪ੍ਰਧਾਨ ਦੀ ਨਹੀਂ ਹੈ ਕੋਈ, ਉਹ ਇੱਕ ਅਲੱਗ ਮਸਲਾ ਹੈ। ਬਟ ਕੋਈ ਆਮ ਆਦਮੀ ਪਾਰਟੀ ਠੀਕ ਹੈ, ਆਪਣੇ ਜੋਗਾ ਜੋ ਕਾਰ ਕਾਰ ਵਿਹਾਰ ਕਰਦੇ ਆ, ਉਹਨਾਂ ਨੂੰ ਜਿਹੜਾ ਹੈ ਮੁਬਾਰਕ ਹੈ, ਭਲੇ ਦਾ ਕੰਮ ਕਰਦੇ ਆ, ਅਸੀਂ ਵੀ ਜਿਹੜਾ ਹੈ ਨਾਲ ਆ। ਪਰ ਜੇ ਕੋਈ ਸਾਡੇ ਨਗਰ ਕੌਂਸਲ ਖੰਨਾ ਜਾਂ ਸਰਕਾਰ ਅਦਾਰੇ ਦੇ ਵਿੱਚ ਕੋਈ ਚੀਜ਼ ਹੁੰਦੀ ਆ, ਤਾਂ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਕਿ ਉੱਥੇ ਸਿੰਬਲ ਜਾਂ ਪਾਰਟੀ ਦਾ ਨਾਮ ਨਹੀਂ ਹੋਣਾ ਚਾਹੀਦਾ। ਤਾਂ ਉਹ ਮੈਨੂੰ ਕਹਿੰਦੇ ਨਹੀਂ ਕੋਈ ਕੱਟ ਸਕਦਾ, ਮੈਂ ਕਿਹਾ ਲੋ ਕੱਟਤਾ। ਤਾਂ ਉੱਥੇ ਉਹਨਾਂ ਨੇ ਥੋੜਾ, ਦੇਖੋ ਉਮਰ ਦਾ ਤਕਾਜ਼ਾ ਵੀ ਹੈਗਾ, ਗੱਲ ਕਰਦੇ ਹੋਏ, ਬਹਿਸ ਕਰਦੇ ਹੋਏ ਉਹ ਬੜਾ ਕੁਝ ਕਹਿ ਗਏ, ਉਹਨਾਂ ਕੋਲ ਗਾਲ ਵੀ ਨਿਕਲ ਗਈ। ਤਾਂ ਉਹਨਾਂ ਨੇ ਕਿਹਾ ਵੀ ਨਿਕਲ ਗਈ ਵੱਖਰੀ ਗੱਲ ਹੈ, ਪਰ ਜੇ ਹੈ ਤਾਂ ਜੇ ਤੁਸੀਂ ਕੱਢਣਾ ਚਾਹੁੰਦੇ ਤਾਂ ਹੁਣ ਕੱਢ ਕੇ ਦੇਖੋ। ਤਾਂ ਮੇਰੇ ਸਾਥੀਆਂ ਨੇ ਵੀ ਕਿਹਾ, ਤਾਂ ਉਸ ਗੱਲ ਤੇ ਉਹਨਾਂ ਨੇ ਨਾਲ ਦੇ ਆਪਣੇ ਸਾਥੀਆਂ ਨੂੰ ਇਕੱਠਾ ਕੁੱਠਾ ਜਿਹਾ ਕੀਤਾ ਤਾਂ ਰੌਲਾ ਪਾਉਣ ਲੱਗੇ। ਜਿਹੜੀ ਐਕਚੁਅਲੀ ਗੱਲ ਸੀ, ਪਹਿਲਾਂ ਬੜੀ ਸ਼ਾਂਤੀ ਨਾਲ ਸੀ, ਕੋਈ ਉੱਥੇ ਕਿਸੇ ਗੱਲ ਦਾ ਰੌਲਾ ਨਹੀਂ ਸੀ। ਆਪ ਹੀ ਇਸ ਗੱਲ ਦਾ ਰੌਲਾ ਪਾਇਆ ਕਿਉਂਕਿ ਉਹ ਕੀ ਚਾਹੁੰਦੇ ਨੇ ਕੀ ਨਹੀਂ ਚਾਹੁੰਦੇ ਪਤਾ ਨਹੀਂ। ਕੱਲ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਇਦਾਂ ਹੀ ਬੇਵਜ੍ਹਾ ਗੱਲ ਕੀਤੀ ਔਰ ਅੱਜ ਇੱਥੇ ਵੀ ਕੀਤੀ। ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਆ ਥੋੜਾ ਜਿਹਾ ਆਪਣੀ ਉਮਰ ਵੱਲ ਦੇਖਣ। ਬੜੇ ਜਿਹੜਾ ਹਰ ਸੀਨੀਅਰ ਮੈਂਬਰ ਦੀ ਅਸੀਂ ਲੋਕ ਬੜੀ ਇੱਜ਼ਤ ਕਰਦੇ ਆ, ਪਰ ਹਰ ਬੰਦੇ ਕੋਲ ਆਪਣੀ ਇੱਜ਼ਤ ਆਪ ਰੱਖਣੀ ਪੈਂਦੀ ਆ, ਵੀ ਇਸ ਗੱਲ ਦਾ ਉਹ ਧਿਆਨ ਰੱਖਣ। ਹੁਣ ਜੇ ਤੁਹਾਡੇ ਵੱਲੋਂ ਕੋਈ ਸਵਾਲ ਜਾਂ ਗੱਲ ਆ ਮੈਨੂੰ ਪੁੱਛ ਸਕਦੇ।
ਕੀ ਮੌਕਾ ਸੀ?
ਅੱਜ ਬੜੀ ਖੁਸ਼ੀ ਦਾ ਦਿਨ ਹੈ ਜੀ ਪੂਰੇ ਖੰਨਾ ਵਾਸਤੇ ਕਿ ਖੰਨਾ ਸਾਡਾ ਜਿਹੜਾ ਹੈ ਉਹ ਡੇ ਬਾਏ ਡੇ, ਦਿਨ ਪ੍ਰਤੀ ਦਿਨ ਬਹੁਤ ਵੱਡੀ ਤਰੱਕੀ ਕਰਦਾ ਜਾ ਰਿਹਾ। ਅੱਜ ਖੰਨਾ ਦੇ ਵਿੱਚ ਜਿਹੜਾ ਕੂੜਾ ਹੈ, ਜਿਹੜੀ ਕੂੜੇ ਦੀ ਸਮੱਸਿਆ ਨਾਲ ਖੰਨਾ ਪਿਛਲੇ ਕਈ ਦਹਾਕਿਆਂ ਤੋਂ, ਕਈ ਦਸ਼ਕਾਂ ਤੋਂ ਜੂਝ ਰਿਹਾ ਸੀ, ਉਹਦੇ ਵਿੱਚ ਅੱਜ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਸੋਲਾਂ ਟਾਟਾ ਏਸ ਛੋਟੇ ਹਾਥੀ, ਜਿਹਦੇ ਵਿੱਚ ਕਈ ਚੈਂਬਰ ਬਣੇ ਹੋਏ ਨੇ, ਉਹਦੇ 'ਚ ਅਸੀਂ ਜਿਹੜਾ ਹੁਣ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਸੈਗਰੀਗੇਟ ਕਰਕੇ ਚੱਕਿਆ ਕਰਾਂਗੇ। ਇੱਕ ਤਾਂ ਉਹਦੀ ਸ਼ੁਰੂਆਤ ਹੋ ਚੁੱਕੀ, ਅੱਜ ਸੋਲਾਂ ਛੋਟੇ ਹਾਥੀ ਖੰਨੇ ਦੇ ਲਈ, ਖੰਨੇ ਦੀ ਸੇਵਾ ਲਈ ਸਮਰਪਿਤ ਕਰ ਦਿੱਤੇ ਗਏ ਨੇ। ਇੱਕ ਦੋ ਪੋਰਟੇਬਲ ਸਵੀਪਿੰਗ ਮਸ਼ੀਨਾਂ ਲਿਆਂਦੀਆਂ, ਅਤ ਆਧੁਨਿਕ ਮਸ਼ੀਨਾਂ, ਇਹ ਬੜੀਆਂ ਕਾਬਲੇ ਤਾਰੀਫ ਮਸ਼ੀਨਾਂ ਨੇ। ਇਹ ਹੁਣ ਖੰਨੇ ਦੀਆਂ ਗਲੀਆਂ ਦੇ ਵਿੱਚ ਜਾ ਕੇ, ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਉੱਥੇ ਗਲੀਆਂ ਦੀ ਸਫਾਈ ਕਰਿਆ ਕਰਨਗੀਆਂ। ਅਤੇ ਨਾਲ ਹੀ ਇਹਦੇ ਨਾਲ ਜਿਹੜੇ ਸਾਡੇ ਬੱਚੇ ਮਤਲਬ ਕਿ ਹੈਗੇ ਨੇ, ਉਹਨਾਂ ਨੂੰ ਟੈਂਡਰ ਦੇ ਥਰੂ ਇਹਨਾਂ ਮਸ਼ੀਨਾਂ ਦੇ ਉੱਤੇ ਡਰਾਈਵਰ ਰੱਖਿਆ ਜਾਊਗਾ। ਟੈਂਡਰਿੰਗ ਹੋ ਰਹੀ ਹੈ ਜੀ ਅਤੇ ਉਹਦੇ ਨਾਲ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੂਗਾ। ਮਤਲਬ ਵੱਡਾ ਉਪਰਾਲਾ ਕੀਤਾ ਔਰ ਇਹ ਜਿਹੜਾ ਉਪਰਾਲਾ ਹੈ ਨਗਰ ਕੌਂਸਲ ਦੇ ਵਿੱਚ, ਮੈਨੂੰ ਲੱਗਦਾ ਜਿਸ ਦਿਨ ਦੀ ਕੌਂਸਲ ਬਣੀ ਹੋਊਗੀ ਪਹਿਲੀ ਵਾਰ ਹੋਇਆ ਹੋਊਗਾ ਕਿ ਇੰਨੀਆਂ ਅਤਿ ਆਧੁਨਿਕ ਮਸ਼ੀਨਾਂ ਤੇ ਇੰਨੀ ਜ਼ਿਆਦਾ ਮਸ਼ੀਨਰੀ ਹੈ ਜਿਹੜੀ ਉਹ ਐਡ ਹੋ ਰਹੀ ਹੋਵੇ। ਸੋ ਇਸ ਗੱਲ ਦੀ ਮੈਂ ਪੂਰੇ ਖੰਨੇ ਨੂੰ ਮੁਬਾਰਕਬਾਦ ਦਿੰਦਾ।
ਐਮਐਲਏ ਸਾਹਿਬ, ਅੱਜ ਇਹ ਕਾਂਗਰਸ ਵਾਲਿਆਂ ਨੇ ਕੋਈ ਰੌਲਾ ਵੀ ਪਾਇਆ ਤੇ ਕੀ ਚੱਕਰ ਸੀ?
ਪੋਸਟਰ ਜੇ ਪੜੇ
ਪੋਸਟਰ ਜੇ ਪਾੜੇ ਨੇ, ਕਾਟੇ ਕੂਟੇ ਵੀ ਆਪ ਦੇ ਉੱਤੇ ਮਾਰੇ ਨੇ ਉੱਤੇ।
ਭਾਈ ਜਾਣ ਤੋਂ ਜੀ ਕੀ ਕੀ ਫਰਕ ਪੈਣਾ, ਇਹਨਾਂ ਦੇ ਪੱਲੇ ਕਾਟੇ ਤਾਂ ਰਹਿ ਗਏ ਜੀ, ਹੋਰ ਰਹਿ ਕੀ। ਪਹਿਲਾਂ ਲੋਕਾਂ ਨੇ ਇਹਨਾਂ ਦੇ ਕਾਂਟੇ ਮਾਰਤੇ, ਪਹਿਲਾਂ ਲੋਕਾਂ ਨੇ ਇਹਨਾਂ ਦੇ ਕਾਂਟੇ ਮਾਰਤੇ, ਹੁਣ ਇਹਨਾਂ ਦੇ ਪੱਲੇ ਕਾਂਟੇ ਹੀ ਨੇ, ਹੋਰ ਹੈ ਕੀ ਨੇ।
ਨਹੀਂ, ਇਹਨਾਂ ਦਾ ਕੁਐਸਚਨ ਆ ਵੀ ਭ-
ਮਾਰਨ ਦੋ ਇਹਨਾਂ ਨੂੰ, ਇਹ ਇਹ ਤਾਂ ਬਹੁਤ ਚੰਗੀ ਗੱਲ ਹੈ ਕਾਂਟੇ ਮਾਰ ਰਹੇ ਨੇ। ਪਤਾ ਕਿਉਂ?
ਦੇਖੋ, ਛੱਤੋਂ ਪਾਈ ਤੇ ਵੀ ਉਤਰਿਆ, ਕਾਫੀ ਗਰਮਾ ਗਰਮੀ ਹੋਈ ਹੈ, ਬਾਹਰ ਪੋਸਟਰ ਵੀ ਉਤਾਰੇ
ਪੋ- ਪੋਸਟਰ ਉਤਾਰੇ ਗਏ ਨੇ ਜੀ ਆ- ਆਪ ਦੇ ਕੋ-
ਕੋਈ ਗੱਲ ਨਹੀਂ, ਮੈਂ ਕਿਹਾ ਜੀ
ਗਏ।
ਕੋਸ਼ਿਸ਼ ਕੀਤੀ ਉਹਨਾਂ ਨੇ।
ਗੱਲ ਸੁਣੋ, ਅੱਤ ਅੱਤ ਦੇਖੋ ਜੀ, ਹੋਰ ਕਿਹਦੀ ਲੱਗੂਗੀ ਜੀ?
ਇਹ ਕਹਿੰਦੇ ਵੀ ਵੀ ਇਹ ਮੁੱਖ ਮੰਤਰੀ ਦੀ ਫੋਟੋ ਕਿਉਂ ਲੱਗ ਲੱਗੀ ਹੋਈ ਹੈ ਇੱਥੇ?
ਹੋਰ ਉੱਥੇ ਜਿਨ੍ਹਾਂ ਨੇ ਪਾੜੇ ਨੇ ਪੋਸਟਰ ਉਹਨਾਂ ਦੀ ਲੱਗਣੀ ਚਾਹੀਦੀ ਹੈ ਫੋਟੋ। ਜਿਹੜੀ ਸਰਕਾਰ ਹੁੰਦੀ ਹੈ, ਜਿਸ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ, ਜਿਸ ਸਰਕਾਰ ਨੇ, ਜਿਸ ਸਰਕਾਰ ਦੇ ਅਫਸਰਾਂ ਨੇ ਦਿਨ ਰਾਤ ਮਿਹਨਤ ਕਰਕੇ ਖੰਨੇ ਨੂੰ ਸੋਹਣਾ ਬਣਾਉਣ ਲਈ, ਸਾਫ਼ ਸੁਥਰਾ ਬਣਾਉਣ ਲਈ ਦਿੱਤ ਉਰੇ ਮਸ਼ੀਨਰੀ ਲਿਆ ਕੇ ਦਿੱਤੀ ਹੈ, ਤਾਂ ਉਸ ਸਰਕਾਰ ਦੀ ਤਾਂ ਫੋਟੋ ਲੱਗੂਗੀ ਜੀ। ਜੇ ਕੰਮ ਕਰੂ ਸਰਕਾਰ ਤਾਂ ਫਿਰ ਦੱਸੂਗੀ ਉਹ ਇਹ ਕੰਮ ਸਾਡੀ ਸਰਕਾਰ 'ਚ ਹੋਇਆ। ਸੋ ਇਸ ਕਰਕੇ ਜਿਹੜੇ ਪੋਸਟਰ ਪਾੜਦੇ ਨੇ ਨਾ,
ਮੌਜੂਦਾ ਕਾਂਗਰਸੀ ਕੌਂਸਲਰ ਨੇ ਕਿਤ ਇਤਰਾਜ਼ ਉਠਾਇਆ।
ਜਾਂ ਕਰੀ ਜਾਵੇ ਜੀ, ਉਹਦੇ ਪੱਲੇ ਕੀ ਹੈ? ਜਾਂ ਤਾਂ ਕੋਈ ਪੱਲੇ ਹੋਵੇ ਉਹਦੇ। ਹੁਣ ਕਾਂਗਰਸ ਦੇ ਪੱਲੇ ਰਿਹਾ ਕੀ ਹੈ? ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਸੀਂ ਦੇਖਿਓ ਸਹੀ, ਇਹ ਪਹਿਲਾਂ ਤਾਂ ਇਹਨਾਂ ਦੇ ਲੀਡਰ ਦੀ ਜ਼ਮਾਨਤ ਜ਼ਬਤ ਹੋਈ ਹੈ, ਹੁਣ ਜਿਹੜੇ ਭੱਜੇ ਫਿਰਦੇ ਨੇ, ਹੁਣ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਇਹਨਾਂ ਨੂੰ ਤਾਂ ਖੰਨਾ, ਇਹ ਖੰਨੇ ਤੋਂ ਬੇਸਿਕਲੀ ਇਹ ਚਾਹੀਦਾ ਹੀ ਨਹੀਂ, ਇਹ ਖੰਨੇ ਲਈ ਬੇਸਿਕਲੀ ਵਾਇਰਸ ਨੇ। ਇਹ ਕੋਈ ਨਹੀਂ, ਕਰਾਂਗੇ ਆਪਰੇਸ਼ਨ। ਇਹ ਵਾਇ ਆਪਰੇਸ਼ਨ ਵਾਇਰਸ ਹੈ ਜਿਹੜਾ, ਇਹ ਆਉਣ ਵਾਲੇ ਸਮੇਂ 'ਚ ਹੋਊਗਾ। ਖੰਨੇ 'ਚੋਂ ਕਈ ਤਰ੍ਹਾਂ ਦੇ ਵਾਇਰਸ ਨੇ ਜਿਹੜੇ ਐਲੀਮੀਨੇਟ ਕਰਾਂਗੇ ਔਰ ਖੰਨੇ ਨੂੰ ਸਾਫ਼ ਸੁਥਰਾ ਬਣਾ ਕੇ ਦਿਖਾਵਾਂਗੇ। ਜਦੋਂ ਇਹਨਾਂ ਦੀ ਸਰਕਾਰ ਸੀ, ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਸੁੱਤੇ ਪਏ ਸੀ। ਦਸ ਸਾਲ ਖੰਨੇ ਦੇ ਵਿੱਚ ਲਗਾਤਾਰ ਕਾਂਗਰਸ ਦਾ ਰਾਜ ਰਿਹਾ, ਉਦੋਂ ਕਿੱਥੇ ਸੀਗੇ? ਉਦੋਂ ਬੋਲਦੇ, ਇੱਕ ਡੱਕਾ ਨਹੀਂ ਟੁੱਟਿਆ, ਇੱਕ ਚਮਚ ਨਹੀਂ ਖਰੀਦ ਹੋਇਆ। ਅੱਜ ਹੁਣ ਜੇ ਅੱਜ ਸ਼ਹਿਰ ਤਰੱਕੀ ਕਰ ਰਿਹਾ, ਸ਼ਹਿਰ ਸਾਫ਼ ਸੁਥਰਾ ਹੋ ਰਿਹਾ, ਹੁਣ ਇਹਨਾਂ ਦੇ ਢਿੱਡ ਦੇ ਵਿੱਚ ਵੱਟ ਪੈ ਰਹੇ ਨੇ, ਸੂਲਾਂ ਚੁੱਭਦੀਆਂ। ਸੋ ਇਸ ਕਰਕੇ ਮੈਂ ਇਹਨਾਂ ਨੂੰ ਜਵਾਬ ਦੇਣੀ, ਮੈਂ ਕਿਸੇ ਨੂੰ ਉਰੇ ਜਵਾਬ ਦੇਣੀ, ਮੈਂ ਆਪਣੇ ਖੰਨੇ ਦੀ ਤਿੰਨ ਲੱਖ ਜਨਤਾ ਨੂੰ ਜਵਾਬ ਦਿਆਂ। ਉਹ ਮੇਰੇ ਲਈ ਸਭ ਤੋਂ ਵੱਧ ਸਤਿਕਾਰਤ ਹੈ, ਤਿੰਨ ਲੱਖ ਜਨਤਾ ਜਿਨ੍ਹਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ ਔਰ ਜਿਨ੍ਹਾਂ ਨੇ ਬੜੀ ਆਸ ਤੇ ਉਮੀਦ ਨਾਲ ਚੁਣਿਆ। ਸੋ ਮੈਂ ਤਿੰਨ ਲੱਖ ਬੰਦਿਆਂ ਨੂੰ ਜਵਾਬ ਦੇ ਹਾਂ। ਸੋ ਮੈਂ ਅੱਜ ਤਿੰਨ ਲੱਖ ਬੰਦਾ ਇਹ ਉਰੋਂ ਦੇਖ ਰਿਹਾ ਕਿ ਅਸੀਂ ਖੰਨੇ ਲਈ ਕੀ ਕਰਨ ਲੱਗੇ ਹੋਏ ਹਾਂ, ਅਸੀਂ ਖੰਨੇ ਦੀ ਸਫਾਈ ਲਈ, ਡਿਵੈਲਪਮੈਂਟ ਲਈ ਕੀ ਕਰਨ ਲੱਗੇ ਹੋਏ ਹਾਂ। ਅਸੀਂ ਖੰਨੇ ਦੇ ਵਿੱਚ ਆ ਜਿਹੜਾ ਗ੍ਰੀਨ ਬੈਲਟ ਬਣਾਉਣ ਲਈ ਕਿਵੇਂ ਪੁਲਾਂ ਦੀ ਸਫਾਈ ਕਰਕੇ ਉੱਥੇ ਉੱਥੇ ਗ੍ਰੀਨ ਘਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਚੌਂਕਾਂ ਦੀ ਸਫਾਈ ਕਰਾ ਰਹੇ ਹਾਂ, ਚੌਂਕਾਂ 'ਚ ਗ੍ਰਾਫਟੀਆਂ ਦਾ ਕੰਮ ਕਰਾ ਰਹੇ ਹਾਂ।
ਚੌਂਕਾਂ ਦੇ ਵਿੱਚ ਅਸੀਂ ਇਹਨੂੰ ਰੁਸ਼ਨਾਉਣ ਲਈ ਇਹ ਜਿਹੜੀਆਂ ਫਲੱਡ ਲਾਈਟਾਂ ਲਗਵਾਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਟੈਂਡਰ ਕਰਕੇ ਇਹਦਾ ਪ੍ਰੋਪਰ ਪਾਰਦਰਸ਼ਤਾ ਦੇ ਤਰੀਕੇ ਦੇ ਨਾਲ ਜਿਹੜੇ ਜਗ੍ਹਾ ਜਗ੍ਹਾ ਖੰਨੇ 'ਚ ਬੋਰਡ ਲਮਕਦੇ ਸੀ, ਜਿਹਦਾ ਜੀ ਕਰਦਾ ਸੀ ਜਿੱਥੇ ਦੇਖਦਾ ਸੀ ਆਪਣਾ ਬੋਰਡ ਟੰਗ ਲਾਉਂਦਾ ਸੀ ਜਾਂ ਪੋਸਟਰ ਲਾ ਦਿੰਦਾ ਸੀ, ਉਹਨੂੰ ਖਤਮ ਕਰਕੇ ਹੁਣ ਜਿਵੇਂ ਵੱਡੇ ਸ਼ਹਿਰਾਂ 'ਚ ਜਿਹੜੇ ਮੈਟਰੋਪੋਲੀਟਨ ਸਿਟੀਜ਼ 'ਚ ਜਿਵੇਂ ਉਹ ਉਹ ਤੁਹਾਡੀ ਐਡਵਰਟੀਜ਼ਮੈਂਟ ਦੇ ਬੋਰਡ ਲੱਗਦੇ ਹੁੰਦੇ ਨੇ, ਉਸ ਤਰੀਕਾ ਦੀ ਅਸੀਂ ਐਡਵਰਟੀਜ਼ਮੈਂਟ ਲੈ ਕੇ ਆ ਰਹੇ ਹਾਂ। ਸੋ ਇਸ ਕਰਕੇ ਅਸੀਂ ਗੱਲ ਕਰਦੇ ਹਾਂ ਡਿਵਲਪਮੈਂਟ ਦੀ, ਡਿਵਲਪਮੈਂਟ ਦੇ ਉੱਤੇ ਗੱਲ ਕਰੋ। ਆ ਪੋਸਟਰ ਪਾੜਨ ਨਾਲ ਕੀ ਹੋ ਜਾਊਗਾ, ਆ ਸਟਿੱਕਰ ਲਾਉਣ ਨਾਲ ਕੀ ਹੋ ਜਾਊਗਾ? ਇਹਦੇ ਨਾਲ ਫਿਰ ਇਹਨਾਂ ਦੇ ਕਾਲਜੇ 'ਚ ਠੰਡ ਪੈ ਜਾਊਗੀ। ਮੈਂ ਹੱਥ ਜੋੜ ਕੇ ਉਰੇ ਖੰਨੇ ਦੀ ਜਨਤਾ ਨੂੰ ਅਪੀਲ ਕਰਦਾ, ਇਹਨਾਂ ਦੇ ਅਸਲੀ ਚਿਹਰੇ ਪਛਾਣੋ। ਜਿਹੜੇ ਬੋਰਡ ਪਾੜਦੇ ਨੇ, ਪੋਸਟਰ ਪਾੜਦੇ ਨੇ ਨਾ, ਇਹੀ ਲੋਕ ਨੇ ਜਿਹੜੇ ਰਾਤਾਂ ਦੇ ਹਨੇਰਿਆਂ 'ਚ ਫਿਰ ਜਾ ਜਾ ਕੇ ਵਿਰੋਧੀਆਂ ਦੇ ਜਿਹੜੇ ਪੋਸਟਰ ਲੱਗੇ ਹੁੰਦੇ ਨੇ ਉਹਨਾਂ ਨੂੰ ਵੀ ਰਾਤਾਂ ਨੂੰ ਜਾ ਕੇ ਕੈਂਚੀਆਂ ਲੈ ਲੈ ਕੇ ਇਹੀ ਪਾੜ ਕੇ ਆਉਂਦੇ ਨੇ। ਸੋ ਇਸ ਕਰਕੇ ਇਹਨਾਂ ਤੋਂ ਸਤਰਕ ਰਹੋ। ਖੰਨਾ ਸਾਡਾ ਘੁੱਗ ਵਸੇ, ਖੰਨਾ ਸਾਡਾ ਤਰੱਕੀ ਕਰੇ, ਖੰਨਾ ਸਾਡਾ ਅੱਗੇ ਨੂੰ ਹੋਰ ਵਧੀਆ ਬਣੇ। ਅਸੀਂ ਇਸ ਗੱਲ ਨੂੰ ਸਮਰਪਿਤ ਹੈ ਔਰ ਰਲ ਮਿਲ ਕੇ ਖੰਨੇ ਦੀ ਤਰੱਕੀ ਕਰਾਂਗੇ। ਸਾਰੀਆਂ ਪਾਰਟੀਬਾਜ਼ੀਆਂ ਤੋਂ ਉੱਚੇ ਉੱਠ ਕੇ ਮੈਂ ਸੌ ਵਾਰ ਕਹਿ ਚੁੱਕਿਆ ਇਹ ਗੱਲ ਕਿ ਜਦੋਂ ਜਦੋਂ ਇਲੈਕਸ਼ਨ ਆਉਣਗੀਆਂ ਖੜ੍ਹ ਜਿਓ ਜਾ ਕੇ ਆਪਣੀ ਆਪਣੀ ਪਾਰਟੀ ਨਾਲ, ਪਰ ਖੰਨੇ ਦੇ ਮੁੱਦੇ ਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ। ਖੰਨਾ ਸਾਡੀ ਜਿੰਦ ਜਾਨ ਆ, ਅਸੀਂ ਖੰਨੇ 'ਚ ਜੰਮ ਪਲ ਹੈ। ਖੰਨੇ ਦੇ ਲਈ ਬਾਹਾਂ ਫੈਲਾ ਕੇ ਤੁਹਾਨੂੰ ਸਵਾਗਤ ਕਰਨਾ ਚਾਹੀਦਾ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਜਿਨ੍ਹਾਂ ਨੇ ਅੱਜ ਇਸ ਮੌਕੇ ਦੇ ਉੱਤੇ ਆਹੀ ਜੇ ਮਤਲਬ ਘਿਨਾਉਣਾ ਕੰਮ ਕੀਤਾ। ਇਹਨਾਂ ਨੂੰ ਇਸ ਗੱਲ ਦੇ ਉੱਤੇ ਪੂਰਾ ਖੰਨਾ ਲਾਹਨਤਾਂ ਪਾਊਗਾ। ਬਹੁਤ ਬਹੁਤ ਧੰਨਵਾਦ ਜੀ।